ਦਾ ਜਿਹੜਾ ਮੇਨ ਕਾਰਨ ਹੈ ਕਿ ਇਹ ਤੋਂ ਗੱਲਾਂ ਆਪ ਸਾਰੇ ਕਿਸਾਨਾਂ ਤੱਕ ਪਹੁੰਚਾਉਣੀਆਂ ਤੁਹਾਨੂੰ ਦੱਸਣੀਆਂ ਬਹੁਤ ਜ਼ਰੂਰੀ ਸੀ ਇਸ ਲਈ ਲਾਈਵ ਹੋ ਰਹੇ ਹਾਂ ਸਭ ਤੋਂ ਪਹਿਲੀ ਗੱਲ ਤੇ ਇਹ ਦੋਸਤੋ ਕਿ ਜੋ ਕੇਂਦਰ ਸਰਕਾਰ ਨਾਲ ਦੇ ਨਾਲ ਆਪਣੀ 4 ਤਰੀਕ ਨੂੰ ਮੀਟਿੰਗ ਹੋਣੀ ਹੈ ਉਹਦੇ ਸਬੰਧ ਚ ਕੱਲ ਸਵੇਰ ਸਾਨੂੰ ਚਿੱਠੀ ਮਿਲੀ ਆਰ ਸਰਕਾਰ ਦੀ ਜਿਹਦੇ ਚ ਲਿਖਿਆ ਸੀ ਕਿ ਚਾਰ ਤਰੀਕ ਨੂੰ ਮੀਟਿੰਗ ਹੋਣੀ ਹੈ ਉਸੇ ਜਗ੍ਹਾ ਤੇ ਹੋਣੀ ਹੈ ਤੇ ਟਾਈਮ ਟੈਕ ਕੀਤਾ ਗਿਆ ਸੀ। ਪਰ ਨਾਲ ਉਹਦੇ ਚੇਂਜ ਕਿਹਾ ਗਿਆ ਸੀ। ਤੇ ਇਹ ਜਿਹੜੀ ਮੀਟਿੰਗ ਹੈ ਭਾਰਤ ਸਰਕਾਰ ਦੇ ਨੁਮਾਇੰਦਿਆਂ ਨਾਲ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਣੀ। ਤਾਂ ਦੋਸਤੋ ਵੀ ਉਹ ਸਾਰੇ ਕੁਝ ਨੂੰ ਦੇਖ ਲਿਆ ਉਹ ਚਿੱਠੀ ਨੂੰ ਦੇਖ ਲਿਆ। ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕੀਤੀ ਹੈ ਮੀਟਿੰਗ ਕੀਤੀ ਹੈ। ਤੇ ਉਸ ਮੀਟਿੰਗ ਦੇ ਵਿੱਚੋਂ ਇਹ ਨਿਰਣਾ ਲਿਆ ਗਿਆ ਹੈ ਕਿ 19 ਤਰੀਕ ਨੂੰ ਭਾਰਤ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਹੈ ਕਿ ਪੰਜਾਬ ਸਰਕਾਰ ਦੇ ਰਾਹੀਂ ਆਈ ਹੈ ਉਹ ਚਿੱਠੀ ਆਉਣ ਤੋਂ ਅਸੀਂ ਸਾਰੇ ਆਪਾਂ ਗੱਲਬਾਤ ਕਰਨ ਲਈ ਗਏ ਆ ਮੀਟਿੰਗ ਲਈ ਗਏ ਆ ਤੇ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਕਿਉਂਕਿ ਧੋਖੇ ਦਾ ਸ਼ਬਦ ਅਸੀਂ ਇਸ ਲਈ ਵਰਤ ਰਹੇ ਹਾਂ ਕਿ ਅਸੀਂ ਉੱਥੇ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਤੇ ਬੁਲਾ ਕੇ ਹੀ ਗ੍ਰਿਫਤਾਰ ਕਰਨਾ ਧੋਖਾ ਹੈ ਤੇ ਦੂਸਰਾ ਵੱਡਾ ਧੋਖਾ ਇਹ ਕਿ ਉਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਤੋਂ ਬਾਕਾਇਦਾ ਪੁੱਛਿਆ ਗਿਆ ਉਸ ਵੇਲੇ ਉਹਨਾਂ ਦੀ ਗੱਲ ਇਹ ਸੀਗੀ ਕਿ ਸਾਡਾ ਜਿਹੜਾ ਫੋਰਸ ਲਾਉਣ ਦਾ ਮੰਤਵ ਹੈ ਉਹ ਕੇਵਲ ਨਸ਼ਾ ਕੰਟਰੋਲ ਕਰਨਾ ਨਾ ਕਿ ਕੋਈ ਮੋਰਚਾ ਮੇਰਾ ਕੋਈ ਸਬੰਧ ਨਹੀਂ ਹੈ ਕਿ ਜਿਸ ਵੇਲੇ ਅਸੀਂ ਮੀਟਿੰਗ ਵਾਲੀ ਜਗ੍ਹਾ ਤੋਂ ਲਗਭਗ 1.5 ਕਿਲੋਮੀਟਰ ਆਏ ਹੋਵਾਂਗੇ ਉੱਥੇ ਆ ਕੇ ਪੰਜਾਬ ਸਰਕਾਰ ਨੇ ਸਾਡੀਆਂ ਗੱਡੀਆਂ ਨੂੰ ਬੈਰੀਗੇਟ ਲਾ ਕੇ ਰੋਕ ਲਿਆ ਔਰ ਬਹੁਤ ਵੱਡੀ ਪੱਧਰ ਤੇ ਸੋਤਸਾਂ ਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੁਣ ਗੱਲ ਇਹ ਆ ਦੋਸਤੋ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਤੇ ਸਾਡਾ ਗ੍ਰਿਫਤਾਰ ਕਰਨ ਤੋਂ ਬਾਅਦ ਮੋਰਚਾ ਖੇੜਿਆ ਹੋਵੇ ਔਰ ਉਸ ਸਰਕਾਰ ਜਿਹਦੇ ਖਿਲਾਫ ਅੱਜ ਇੱਕ ਇੱਕ ਬੱਚਾ ਪੰਜਾਬ ਦਾ ਹਰਿਆਣਾ ਦਾ ਰਾਜਸਥਾਨ ਦਾ ਮਹਿਮਨ ਵੀ ਇਹਨੇ ਕਹਾ ਕਿ ਬਹੁਤ ਸਾਰਾ ਵੱਡਾ ਹਿੱਸਾ ਭਰਦਾ ਉਸ ਸਰਕਾਰ ਦੇ ਉੱਤੇ ਇੰਨਾ ਖਫਾ ਇੰਨਾ ਨਾਰਾਜ ਹੈ ਤਾਂ ਉਸ ਸਰਕਾਰ ਦੇ ਨਾਲ ਮੀਟਿੰਗ ਕਰਨੀ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਕੋਈ ਉਚਿਤ ਨਹੀਂ ਕਿਸਾਨਾਂ ਦਾ ਮਾਨ ਸਨਮਾਨ ਨੂੰ ਥੇਸ ਪਹੁੰਚੀ ਹੈ ਕਿਸਾਨਾਂ ਦਾ ਸਨਮਾਨ ਲੁੱਟਿਆ ਹੈ ਕਿਸਾਨਾਂ ਦਾ ਸਮਾਨ ਤੋੜਿਆ ਟਰਾਲੀਆਂ ਚੋਰੀ ਹੋਈਆਂ ਲੋਕਾਂ ਨੇ ਏਸੀ ਚੋਰੀ ਹੋ ਚੋਰੀ ਹੋਏ ਨੇ ਫਰੀਜਾ ਚੋਰੀ ਹੋਈਆਂ ਨੇ ਉਤੋਂ ਵਾਸ਼ਿੰਗ ਮਸ਼ੀਨਾਂ ਚੋਰੀ ਹੋਈਆਂ ਇਵਨ ਕਿ ਗੈਸ ਸਿਲੰਡਰ ਵੀ ਚੋਰੀ ਹੋਏ ਤੇ ਇਹਨਾਂ ਲਾਤਾਂ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਦੋਨੋਂ ਫੋਰਮ ਸਮਝਦੇ ਨੇ ਕਿ ਕਿਸਾਨਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਇਹ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋਣੀ ਚਾਹੀਦੀ ਸੋ ਇਹਦੇ ਚੋਂ ਅੱਜ ਦੋਨਾਂ ਫਰਮਾਂ ਨੇ ਇੱਕ ਚਿੱਠੀ ਲਿਖੀ ਆ ਭਾਰਤ ਸਰਕਾਰ ਨੂੰ ਇਹ ਸਾਰਾ ਵੇਰਵਾ ਦਿੱਤਾ ਇਹਦੇ ਵਿੱਚ ਇਹ ਗੱਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਬੈਠਣਾ ਉਚਿਤ ਨਹੀਂ ਹੈ ਤਾਂ ਇਸ ਕਰਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਤੋਂ ਵੱਖਰੇ ਤੌਰ ਦੇ ਉੱਤੇ ਕਿਸਾਨਾਂ ਨਾਲ ਮੀਟਿੰਗ ਕਰੇ ਹਾਂ ਇਹ ਗੱਲ ਜ਼ਰੂਰ ਹੈ ਮੈਂ ਸਪਸ਼ਟ ਕਰ ਦਿਆਂ ਕਿ ਅਜੇ ਤੱਕ ਕਿਸਾਨ ਨਾਲ ਗੱਲਬਾਤ ਤੋਂ ਕਦੇ ਭੱਜਿਆ ਤੇ ਨਾ ਭੱਜਾਂਗੇ ਅਸੀਂ ਸਮਝਦੇ ਹਾਂ ਇਹ ਹਰ ਮਸਲੇ ਦਾ ਹਰ ਮੁੱਦੇ ਦਾ ਹੱਲ ਹੈ ਜਿਹੜਾ ਉਹ ਗੱਲਬਾਤ ਹੈ ਸਾਡੇ ਮਸਲੇ ਸਾਡੇ ਸਮੱਸਿਆਵਾਂ ਦਾ ਹੱਲ ਗੱਲਬਾਤ ਚੋਂ ਨਿਕਲਣਾ ਮੀਟਿੰਗਾਂ ਚੋਂ ਨਿਕਲਣਾ ਸੋ ਅਸੀਂ ਮੀਟਿੰਗਾਂ ਦੇ ਨਾਲ ਹੀ ਬਿਲਕੁਲ ਮੀਟਿੰਗ ਤੋਂ ਭੱਜਦੇ ਨਹੀਂ ਲੇਕਿਨ ਇਹ ਵੀ ਜ਼ਰੂਰ ਹੈ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨੀ ਉਚਿਤ ਨਹੀਂ ਸੋ ਇਹ ਅਸੀਂ ਚਿੱਠੀ ਲੈ ਕੇ ਭੇਜਤੀ ਹੈ ਕੇਂਦਰ ਸਰਕਾਰ ਨੂੰ ਵੀ ਇਹ ਕਿਹਾ ਹੈ ਇਹ ਸਾਨੂੰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਇਸ ਚਿੱਠੀ ਜਿਹੜੀ ਅਸੀਂ ਭੇਜੀ ਆ ਇਹਦੇ ਸੰਦਰਭ ਦੇ ਵਿੱਚ ਕੀ ਸੋਚਦੀ ਹੈ ਉਹਦੇ ਬਰਤੀ ਸਾਨੂੰ ਜਵਾਬ ਦੇਵੇ ਸਰਕਾਰ ਸੋ ਇੱਕ ਤਾਂ ਇਹ ਗੱਲ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਦੋਸਤੋ ਬਹੁਤ ਜ਼ਰੂਰੀ ਸੀ